ਸੋ ਪੰਜਾਬ ਦੇ ਵਿੱਚ ਬਿਜਲੀ ਦੀਆਂ ਦਰਾਂ ਦੇ ਵਿੱਚ ਵਾਧਾ ਕੀਤਾ ਗਿਆ। ਸੋ ਨਵੀਆਂ ਦਰਾਂ ਜਿਹੜੀਆਂ ਕਿ ਸੋਲਾਂ ਜੂਨ ਤੋਂ ਲਾਗੂ ਕੀਤੀਆਂ ਜਾਣਗੀਆਂ। ਦਸ ਤੋਂ ਬਾਰਾਂ ਪੈਸੇ ਪ੍ਰਤੀ ਯੂਨਿਟ ਮਹਿੰਗੀ ਹੋਈ ਹੈ ਬਿਜਲੀ। ਸੋ ਰਾਜ ਬਿਜਲੀ ਰੈਗੂਲੇਟਰੀ ਕਮਿਸ਼ਨ ਦੇ ਵੱਲੋਂ ਜਾਰੀ ਕੀਤਾ ਗਿਆ ਹੈ ਨਵਾਂ ਟੈਰਿਫ। ਸੱਤ ਕਿਲੋਵਾਟ ਤੱਕ ਘਰੇਲੂ ਬਿਜਲੀ ਦੇ ਵਿੱਚ ਦਸ ਤੋਂ ਬਾਰਾਂ ਪੈਸੇ ਪ੍ਰਤੀ ਯੂਨਿਟ ਦੇ ਵਿੱਚ ਵਾਧਾ ਹੋਇਆ। ਸੋ ਇੰਡਸਟਰੀ ਦੇ ਲਈ ਬਿਜਲੀ ਦੀਆਂ ਦਰਾਂ ਦੇ ਵਿੱਚ ਪੰਦਰਾਂ ਪੈਸੇ ਦਾ ਵਾਧਾ ਕੀਤਾ ਗਿਆ ਹੈ।
ਯੂਨਿਟ ਤੱਕ ਹੋਈ ਹੈ। ਤੇ ਜੇ ਗੱਲ ਕਰੀਏ ਘਰੇਲੂ ਬਿਜਲੀ ਦੀ ਤਾਂ ਲੋਕ ਸਭਾ ਚੋਣ ਖਤਮ ਹੁੰਦੇ ਹੀ ਪੰਜਾਬ ਦੇ ਵਿੱਚ ਲੋਕਾਂ ਨੂੰ ਬਿਜਲੀ ਦਾ ਝਟਕਾ ਲੱਗਿਆ ਹੈ। ਪੰਜਾਬ ਦੇ ਵਿੱਚ ਬਿਜਲੀ ਦੇ ਰੇਟ ਵਧਾ ਦਿੱਤੇ ਗਏ ਨੇ। ਇਹ ਬੜ੍ਹੋਤਰੀ ਦਸ ਤੋਂ ਲੈ ਕੇ ਬਾਰਾਂ ਪੈਸੇ ਪ੍ਰਤੀ ਯੂਨਿਟ ਤੱਕ ਹੋਈ ਹੈ। ਤੇ ਜੇ ਗੱਲ ਕਰੀਏ ਘਰੇਲੂ ਬਿਜਲੀ ਦੀ ਤਾਂ ਦੋ ਕਿਲੋਵਾਟ ਤੱਕ ਦੇ ਕਨੈਕਸ਼ਨ ਦੇ ਉੱਤੇ ਜ਼ੀਰੋ ਤੋਂ ਸੌ ਯੂਨਿਟ ਤੱਕ ਪਹਿਲੇ ਚਾਰ ਰੁਪਏ ਉੱਨੀ ਪੈਸੇ ਜਿਹੜਾ ਹੈਗਾ ਪ੍ਰਤੀ ਯੂਨਿਟ ਬਿਜਲੀ ਦਾ ਰੇਟ ਸੀ, ਜੋ ਹੁਣ ਵੱਧ ਕੇ ਚਾਰ ਰੁਪਏ ਉਨੱਤੀ ਪੈਸੇ ਹੋ ਗਿਆ ਹੈ। ਤੇ ਇਸੇ ਤਰ੍ਹਾਂ ਇੱਕ ਸੌ ਇੱਕ ਤੋਂ ਲੈ ਕੇ ਤਿੰਨ ਸੌ ਯੂਨਿਟ ਤੱਕ ਛੇ ਰੁਪਏ ਚੌਂਸਠ ਪੈਸੇ ਨੂੰ ਵਧਾ ਕੇ ਹੁਣ ਛੇ ਰੁਪਏ ਛਿਹੱਤਰ ਪੈਸੇ ਕਰ ਦਿੱਤਾ ਗਿਆ ਹੈ, ਜਦਕਿ ਤਿੰਨ ਸੌ ਤੋਂ ਉੱਪਰ ਪੁਰਾਣਾ ਰੇਟ ਹੀ ਸੱਤ ਸੌ ਪਚੱਤਰ ਰੁਪਏ ਹੀ ਲਾਗੂ ਰਹੇਗਾ। ਇਸ ਦੇ ਨਾਲ ਹੀ ਦੋ ਤੋਂ ਲੈ ਕੇ ਸੱਤ ਕਿਲੋਵਾਟ ਤੱਕ ਦੇ ਕਨੈਕਸ਼ਨ ਦੇ ਉੱਤੇ ਪਹਿਲੇ ਜ਼ੀਰੋ ਤੋਂ ਸੌ ਯੂਨਿਟ ਤੱਕ ਚਾਰ ਰੁਪਏ ਚੁਤਾਲੀ ਪੈਸੇ ਰੇਟ ਸੀ, ਜੋ ਹੁਣ ਵੱਧ ਕੇ ਚਾਰ ਰੁਪਏ ਚੌਵਨ ਪੈਸੇ ਹੋ ਗਿਆ ਹੈ। ਤੇ ਇੱਕ ਸੌ ਇੱਕ ਤੋਂ ਤਿੰਨ ਸੌ ਯੂਨਿਟ ਤੱਕ ਛੇ ਰੁਪਏ ਚੌਂਸਠ ਪੈਸੇ ਰੇਟ ਸੀ, ਜਿਹੜਾ ਹੁਣ ਵੱਧ ਕੇ ਛੇ ਰੁਪਏ ਛਿਹੱਤਰ ਪੈਸੇ ਯਾਨੀ ਬਾਰਾਂ ਪੈਸੇ ਦੀ ਇਸ ਦੇ ਵਿੱਚ ਵੀ ਬੜ੍ਹੋਤਰੀ ਕੀਤੀ ਗਈ ਹੈ। ਤੇ ਤਿੰਨ ਸੌ ਤੋਂ ਤਿੰਨ ਸੌ ਯੂਨਿਟ ਤੋਂ ਉੱਪਰ ਉਹੀ ਰੇਟ ਜਿਹੜਾ ਹੈਗਾ ਪਹਿਲੇ ਵਾਲਾ ਉਹ ਲਾਗੂ ਹੋਵੇਗਾ ਸੱਤ ਸੌ ਪਚੱਤਰ ਰੁਪਏ ਦਾ, ਜਿਹੜਾ ਕਿ ਦੋ ਤੇ ਦੋ ਤੋਂ ਸੱਤ ਕਿਲੋਵਾਟ ਦੇ ਉੱਤੇ ਲਾਗੂ ਹੋਵੇਗਾ। ਇਸੇ ਤਰ੍ਹਾਂ ਨਾਲ ਹੀ ਜਿਹੜੇ ਇੰਡਸਟਰੀ ਦੇ ਰੇਟ ਨੇ ਉਹ ਵੀ ਵਧਾਏ ਗਏ ਨੇ, ਉਹਨਾਂ ਦੇ ਵਿੱਚ ਕਰੀਬ ਪੰਦਰਾਂ ਪੈਸੇ ਪ੍ਰਤੀ ਯੂਨਿਟ ਦੀ ਬੜ੍ਹੋਤਰੀ ਕੀਤੀ ਗਈ ਹੈ। ਤੇ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਹੁਣੇ ਹੁਣੇ ਲੋਕ ਸਭਾ ਚੋਣਾਂ ਖਤਮ ਹੋਈਆਂ ਨੇ ਤੇ ਚੋਣਾਂ ਖਤਮ ਹੁੰਦੇ ਹੀ ਲੋਕਾਂ ਨੂੰ ਬਿਜਲੀ ਦਾ ਝਟਕਾ ਲੱਗਿਆ ਹੈ। ਹਾਲਾਂਕਿ ਪੰਜਾਬ ਦੇ ਵਿੱਚ ਸਰਕਾਰ ਲੋਕਾਂ ਨੂੰ ਮੁਫਤ ਬਿਜਲੀ ਦੀ ਸੁਵਿਧਾ ਵੀ ਦੇ ਰਹੀ ਹੈ। ਕੈਮਰਾਮੈਨ ਅਮਿਤ ਦੇ ਨਾਲ ਕੁਲਵੀਰ ਦੀਵਾਨ, INDIA NEWS, ਚੰਡੀਗੜ੍ਹ।